ਸਾਡਾ ਪਿੰਡ, ਨਗਰ, ਆਲੇ ਦੁਆਲਾ ਏਰੀਆ ਸਾਰਾ ਆਮ ਆਦਮੀ ਪਾਰਟੀ ਨੂੰ ਚਾਹੁੰਦਾ। ਇਹਦੇ ਵਰਗੀ ਤਾਂ ਪਾਰਟੀ ਨਹੀਂ ਆਉਣੀ, ਹੁਣ ਤਾਂ ਲੋਟੂ ਟੋਲੇ ਇਕੱਠੇ ਹੋਏ ਵੇ।
akalidal ਨੂੰ ਤਾਂ ਮੈਨੂੰ ਲੱਗਦਾ ਇੱਕ ਇੱਕ ਆਊ ਜੀ।
ਉੱਪਰੋਂ ਪ੍ਰਧਾਨ ਮੰਤਰੀ ਕਿਹੜਾ ਠੀਕ ਲੱਗਿਆ, ਮੋਦੀ ਕਿ ਪਹਿਲਾਂ ਡਾਕਟਰ ਮਨਮੋਹਨ ਸਿੰਘ?
ਮੋਦੀ ਵੀ ਕੰਮ ਤਾਂ ਠੀਕ ਕੀਤਾ, ਐਵੇਂ ਤੁਹਾਨੂੰ ਕਹੀਏ ਸਾਡਾ 2-2 ਹਜ਼ਾਰ ਰੁਪਈਆ ਪਾ ਰਿਹਾ।
ਉਹ ਸਾਰਾ ਸੌਦਾ ਵਧੀਆ ਕਰਿਆ ਵਾ, ਇਹਨੇ ਰੋਲਤਾ, ਇਹਨੇ ਕਰਿਆ ਕੁਝ ਨਹੀਂ। ਇਹ ਤਾਂ ਜਿਹਦਾ ਦੇਦਾ ਸੀ ਉਹ ਹਿੱਸਾ ਪਾ ਲੈਂਦਾ ਸੀ ਵੀ ਜਿਹੜੀ ਕੰਪਨੀ ਨੂੰ ਤਗੜੀ ਨਹੀਂ ਸੀ।
ਹੁਣ ਲੋਕ ਸਭਾ ਦੀਆਂ ਚੋਣਾਂ ਨੇ, 13 ਸੀਟਾਂ ਨੇ, ਕਿਹੜੀ ਪਾਰਟੀ ਵੱਧ ਸੀਟਾਂ ਲੈ ਜੂ?
ਇਹੀ ਪਸੰਦ ਆਈ ਝਾੜੂ ਵਾਲੀ।
ਇਹ ਆਮ ਆਦਮੀ ਪਾਰਟੀ ਵਾਲਿਆਂ ਨੇ ਕੁਝ ਨਹੀਂ ਕਰਿਆ ਹੈਗਾ, ਨਰੇਗਾ ਚ ਨੋ ਵੀ ਕੱਢਤਾ।
ਵਿਰੋਧੀ ਕਹਿੰਦੇ ਇਹਨਾਂ ਕੋਲ ਕੈਂਡੀਡੇਟ ਨਹੀਂ, ਇਹਨਾਂ ਨੇ ਚੱਕ ਕੇ ਮੰਤਰੀ ਉਤਾਰਤੇ।
ਉਹਨੇ ਤਾਂ ਬਸ ਉਹ ਕਲੀਨ ਚਿੱਟ ਦੇ ਦੀ, ਉਹ ਉਹਨੂੰ ਆਪਣਾ ਉਹ ਸਾਧੂ ਨੂੰ ਲੈ ਜੀ, ਇਹਨੇ ਕੋਈ ਪੈਸਾ ਨਹੀਂ ਖਾਧਾ।
ਸਾਨੂੰ ਕਿਸੇ ਨੇ ਕੁਛ ਕਰਿਆ ਹੈਗਾ। ਸਾਡਾ ਝਾੜੂ ਆਏ ਨੇ ਗਰੀਬਾਂ ਨੂੰ ਆਟਾ ਉਟਾ ਵੀ ਲਾਤਾ, ਕਣਕ ਵੀ ਦਿੰਦੇ ਨੇ।
ਲੋਕ ਸਭਾ ਚੋਣਾਂ 2024 ਦਾ ਐਲਾਨ ਹੋ ਚੁੱਕਿਆ ਹੈ। ਪਿੰਡਾਂ ਦੇ ਵਿੱਚ ਲੋਕਾਂ ਦੀ ਰਾਏ ਲੈਣ ਲਈ ਪਹੁੰਚ ਰਹੇ ਹਾਂ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ, ਪਿਛਲੀਆਂ ਸਰਕਾਰਾਂ ਜਿਹੜੀਆਂ ਰਹੀਆਂ ਨੇ ਉਹਨਾਂ ਨੂੰ ਕਿਵੇਂ ਦੇਖਦੇ ਨੇ। ਪਿੰਡ ਰਾਜਪੁਰੇ 'ਚ ਪਹੁੰਚੇ ਹਾਂ, ਪਟਿਆਲੇ ਜ਼ਿਲ੍ਹੇ ਦਾ ਪਿੰਡ ਹੈ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਸਿਕੰਦਰ ਸਿੰਘ ਹੈ ਜੀ।
ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, ਕਿਹੜੀ ਪਸੰਦ ਆ ਤੁਹਾਨੂੰ?
Bhagwant Mann ਨੇ ਜੀ ਸਾਨੂੰ 24 ਘੰਟੇ ਮੰਗ ਲਾਈਟ ਦੇ ਰਿਹਾ ਜੀ। ਇਹ ਵਧੀਆ ਇਹਨੇ ਉਹ ਕਰਿਆ ਜੀ ਸਾਡਾ ਜ਼ਿਮੀਂਦਾਰਾਂ ਵਾਸਤੇ, ਬਿੱਲ ਸਾਨੂੰ ਮਾਫ ਕਰੇ ਨੇ ਘਰਾਂ ਦੇ, ਵਧੀਆ ਉਹ ਕਰਿਆ ਜੀ ਸਾਨੂੰ ਤਾਂ।
ਜਿਹੜੇ ਪਿਛਲੇ ਸੀ ਅਕਾਲੀ ਕਾਂਗਰਸੀ, ਉਹ ਨਹੀਂ ਠੀਕ ਲੱਗੇ?
ਕੋਈ ਸਾਨੂੰ ਉਹ ਨਹੀਂ ਕਰਿਆ ਹੈਗਾ, ਨਾ ਕੋਈ ਉਹ ਕਰਿਆ। ਲਾਈਟ ਸਾਨੂੰ ਕਦੇ ਮਿਲੀ ਹੋਈ ਨਹੀਂ ਜਿੰਨੀ ਹੁਣ ਲਾਈਟ ਮਿਲ ਰਹੀ ਆ ਸਾਨੂੰ, 24 ਘੰਟੇ ਮੰਗ ਲਾਈਟ ਮਿਲ ਰਹੀ ਆ ਮੋਟਰਾਂ ਵਾਲੀ, ਘਰਾਂ ਦੇ ਸਾਨੂੰ ਬਿੱਲ ਮਾਫ ਨੇ। ਸਾਨੂੰ ਵਧੀਆ ਲੱਗੀ ਸਰਕਾਰ, ਵਧੀਆ।
13 ਸੀਟਾਂ ਨੇ ਪੰਜਾਬ 'ਚ ਲੋਕ ਸਭਾ ਦੀਆਂ, ਤੁਹਾਨੂੰ ਪਤਾ ਹੋਣਾ ਹੈ, ਕਿੰਨੀਆਂ ਕੁ ਲੈ ਜਾਣਗੇ ਆਮ ਆਦਮੀ ਵਾਲੇ ਫਿਰ?
ਦੇਖੋ ਜੀ, ਇਹ ਤਾਂ ਹੁਣ ਕਿੰਨੀਆਂ ਕੁ ਲੈ ਜਾਂਦੇ ਨੇ।
ਤੁਹਾਨੂੰ ਅੰਦਾਜ਼ਾ ਤਾਂ ਹੋਊਗਾ।
ਹੈ ਜੀ?
ਅੰਦਾਜ਼ਾ?
ਇੰਨਾ ਕੋਈ ਅੰਦਾਜ਼ਾ ਨਹੀਂ।
ਅੱਛਾ।
ਹਾਂ।
ਤੁਹਾਡੇ ਇੱਧਰਲੇ ਏਰੀਏ 'ਚ ਲੈ ਜੂਗੇ ਆਮ ਆਦਮੀ ਪਾਰਟੀ?
ਲੈ ਜੂਗਾ ਜੀ, ਲੈ ਜੂਗਾ।
ਅੱਛਾ।
ਹਾਂ।
ਤੁਹਾਨੂੰ ਪਟਿਆਲਾ ਸੀਟ ਪੈਂਦੀ ਹੋਣੀ ਹੈ ਨਾ?
ਪਟਿਆਲਾ ਨਾਭਾ ਪੈਂਦੀ।
ਨਾਭਾ ਪੈਂਦੀ ਹੈ ਨਾ?
ਨਾਭਾ ਪੈਂਦੀ।
ਠੀਕ ਹੈ।
ਹਾਂ ਜੀ।
ਧੰਨਵਾਦ। ਕੀ ਨਾਮ ਹੈ ਅੰਕਲ ਜੀ?
ਰਜਿੰਦਰ ਕੁਮਾਰ ਜੀ।
BJP, akalidal, Congress ਤੇ ਆਮ ਆਦਮੀ ਪਾਰਟੀ, ਚਾਰ ਪਾਰਟੀਆਂ ਨੇ ਮੁੱਖ ਪੰਜਾਬ 'ਚ, ਕਿਹੜੀ ਠੀਕ ਲੱਗੀ ਆ ਹੁਣ ਤੱਕ ਸਾਰਾ ਤਜਰਬਾ ਦੇ ਵਿੱਚ?
ਆਮ ਪਾਰਟੀ ਵਧੀਆ ਲੱਗੀ। ਹਾਂਜੀ।
ਉਹ ਕੰਮ ਕਿਵੇਂ, ਕੋਈ ਕੰਮ ਦੱਸੋ।
ਉਹਨੇ ਸਾਡੇ ਕੰਮ ਕਰੇ ਨੇ ਜੀ ਜ਼ਿਮੀਂਦਾਰਾਂ ਦੇ। ਸਾਨੂੰ ਇੱਕ ਤਾਂ ਲਾਈਟ ਫ੍ਰੀ ਹੈ, ਬਾਕੀ ਮੋਟਰਾਂ ਦੀ ਲਾਈਟ ਪਿੱਛੇ ਕਮੀ ਨਹੀਂ ਆਈ, ਬਾਕੀ ਸਾਡੀ ਸੁਣਵਾਈ ਹੈ, ਜਿੱਥੇ ਕਿਸੇ ਕਿਸੇ ਜਾਂਦੇ ਆ ਉੱਥੇ ਸਾਡੀ ਸੁਣਵਾਈ ਵੀ ਕਰਦੇ ਨੇ।
ਸਰਕਾਰੀ ਦਫ਼ਤਰਾਂ 'ਚ?
ਹਾਂਜੀ।
ਅੱਛਾ।
ਸੁਣਵਾਈ ਵੀ ਹੋ ਹਾਂ ਜੀ, ਹੋ ਜਾਂਦੇ ਨੇ।
ਬਿਨਾਂ ਪੈਸੇ ਤੋਂ ਕੰਮ ਕਾਰ ਹੋ ਜਾਂਦਾ? ਠੀਕ ਹੈ।
ਹਾਂਜੀ।
ਤੇ ਉੱਪਰ ਫਿਰ ਜੇ ਗੱਲ ਕੀਤੀ ਜਾਵੇ, ਇਹਨਾਂ ਦਾ ਗੱਠਜੋੜ ਹੈ ਜਿਹੜਾ ਕੱਲ congress ਦਾ ਤੇ bjp ਦਾ, ਆਪਣਾ ਆਮ ਆਦਮੀ ਪਾਰਟੀ ਦਾ, ਵਿੱਚੇ ਨੇ ਗੱਠਜੋੜ ਦੇ, ਤੇ ਨਰਿੰਦਰ ਮੋਦੀ ਦੋ ਵਾਰ ਪ੍ਰਧਾਨ ਮੰਤਰੀ ਰਹੇ ਨੇ, ਉਹ ਨਹੀਂ ਠੀਕ ਹੈਗੇ?
ਨਹੀਂ ਜੀ, ਜਦ ਸਾਨੂੰ ਤਾਂ ਇਸੇ ਪਾਰਟੀ ਤੇ ਮਾਣ ਆ ਜਾਣ। ਹਾਂਜੀ।
ਇਹ ਲੈ ਜਾਣਗੇ ਸੀਟਾਂ ਉੱਪਰੋਂ?
ਹਾਂਜੀ।
ਅੱਛਾ।
ਲੈ ਜਾਣਗੇ।
ਪੰਜਾਬ 'ਚ ਫਿਰ ਮਤਲਬ ਆਮ ਆਦਮੀ ਪਾਰਟੀ ਵੱਧ ਸੀਟਾਂ ਲੈ ਕੇ ਜਾਊਗੀ ਮੰਨਦੇ ਹੋ? ਕਿੰਨੀ ਕੁ ਲੈ ਜਾਣਗੇ ਇਹ?
ਦੇਖੋ, ਇਹ ਤਾਂ ਨਹੀਂ ਕਹਿ ਸਕਦੇ ਜੀ।
13 ਚੋਂ ਕਿੰਨੀਆਂ ਕੁ ਫਿਰ ਦੇ ਤੁਸੀਂ ਕਿੰਨੀਆਂ ਦੇ ਰਹੇ ਹੋ 13 ਚੋਂ?
13 ਦੇ ਵਿੱਚੋਂ ਜਾਣੋ ਜੀ, ਦੇਖੋ ਇਹ ਲਿਜਾ ਸਕਦੇ ਨੇ ਖਾਸੀਆਂ ਸੀਟਾਂ।
ਅੱਛਾ, ਫਿਰ ਵੀ ਅੰਦਾਜ਼ਾ?
ਅੰਦਾਜ਼ਾ ਜਾਣੋ ਅੱਧ ਤੋਂ ਵੱਧ ਲੱਗਦਾ ਜਾਣ।
ਅੱਧ ਤੋਂ ਵੱਧ?
ਹਾਂਜੀ।
ਠੀਕ ਹੈ। ਤੇ ਬਾਕੀ ਫਿਰ ਕਿਹਦੇ ਹਿੱਸੇ ਜਾਣਗੀਆਂ, congress ਤੇ ਆਮ akalidal ਦੇ ਜਾਂ bjp ਵਾਲਿਆਂ ਦੇ?
ਇਹ ਤਾਂ ਜੀ ਉਹਨਾਂ ਦਾ ਆਪਦਾ ਹੋਆ, ਇਹ ਤਾਂ ਨਹੀਂ ਅਸੀਂ ਕਹਿ ਸਕਦੇ।
ਨਹੀਂ, ਅਕਾਲੀ ਵੀ ਪਹਿਲਾਂ ਰਹੇ ਨੇ, ਕਾਂਗਰਸੀ ਵੀ ਰਹੇ ਨੇ, ਉਹਨਾਂ ਨੇ ਠੀਕ ਕਰਿਆ ਕੰਮ ਕੋਈ ਕਾਰ ਹੋਇਆ ਤੁਹਾਡੇ ਨਾਲ?
ਜਿਹੜੀ ਸਰਕਾਰ ਨੇ ਆਪਣੀ ਜਾਣੋ ਸੁਣਵਾਈ ਕਰੀ, ਅਸੀਂ ਤਾਂ ਉਹਨੂੰ ਚੰਗੀ ਮੰਨਾਂਗੇ।
ਅੱਛਾ।
ਹਾਂਜੀ।
ਪਹਿਲਾਂ ਵਾਲੇ ਫਿਰ ਐਵੇਂ ਸੀ
ਬਈ ਉਹ ਸਾਡੀ ਸੁਣਵਾਈ ਘੱਟ ਹੁੰਦੀ ਸੀ, ਲਾਈਟ ਨਹੀਂ ਸੀ ਆਉਂਦੀ ਸਾਡੇ ਕੋਲ। ਐਤਕੀ ਸਾਨੂੰ ਜੀਰੀ ਮੌਕੇ ਲਾਈਟ ਦਾ ਪਤਾ ਹੀ ਨਹੀਂ ਲੱਗਿਆ ਵੀ ਕਿੰਨੀ ਕੁ ਲਾਈਟ ਦਿੰਦਾ, ਲਾਈਟ ਕਿੰਨੀ ਕੁ ਆਈ ਹੈ। ਅਸੀਂ ਕਿਸੇ ਨੇ ਜਨਰੇਟਰ ਨਹੀਂ ਚਲਾਇਆ, ਕਿਸੇ ਨੇ ਤੇਲ ਨਹੀਂ ਫੂਕਿਆ, ਸਭ ਕਾਸੇ ਬਾਰੇ ਸਾਨੂੰ ਜਾਣੋ ਤੇ ਲਾਈਟ ਪੂਰੀ ਰਹੀ ਹੈ।
ਉੱਪਰ ਜਿਵੇਂ ਦੋ ਵਾਰ ਹੁਣ ਨਰਿੰਦਰ ਮੋਦੀ ਵੀ ਰਹਿ ਚੁੱਕੇ ਨੇ, ਪਹਿਲਾਂ ਡਾਕਟਰ ਮਨਮੋਹਨ ਸਿੰਘ ਸੀ, ਇਹਨਾਂ ਦੋਵਾਂ ਚੋਂ ਕਿਹੜਾ ਪ੍ਰਧਾਨ ਮੰਤਰੀ ਵਧੀਆ ਲੱਗਿਆ?
ਦੇਖੋ, ਪ੍ਰਧਾਨ ਮੰਤਰੀ ਤਾਂ ਜੀ ਮੋਦੀ ਵੀ ਕੰਮ ਤਾਂ ਠੀਕ ਕੀਤਾ, ਐਵੇਂ ਤੁਹਾਨੂੰ ਕਹੀਏ ਜਿਹੜੇ ਸਾਡਾ 2-2 ਹਜ਼ਾਰ ਰੁਪਈਆ, 3-3 ਹਜ਼ਾਰ ਜਿਹੜਾ ਪਾ ਰਿਹਾ, ਉਹਦੇ 'ਤੇ ਆਪਣਾ ਵੀ ਕੋਈ ਉਹ ਨਹੀਂ ਹੈ। ਪਰ ਸਾਡੀ ਜਿਹੜੀ ਸੁਣਵਾਈ ਹੈ ਜਾਣੋ, ਸੁਣਵਾਈ ਸਾਡੀ ਇਹ ਸਰਕਾਰ ਕਰਦੀ ਹੈ।
ਧੰਨਵਾਦ। ਕੀ ਨਾਮ ਹੈ ਅੰਕਲ ਜੀ?
ਲਓ ਤੂੰ ਬੋਲ।
ਹੈ ਜੀ?
ਆਓ ਬੋਲੂ ਜੀ ਮੈਂ।
ਤੁਸੀਂ ਨਾਮ ਦੱਸੋ ਨਾ।
ਜਸਪਾਲ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ ਪੰਜਾਬ ਚੋਂ? ਜਿਹੜੀ ਹੁਣ ਲੋਕ ਸਭਾ ਚੋਣਾਂ ਆ ਰਹੀਆਂ ਨੇ ਪ੍ਰਧਾਨ ਮੰਤਰੀ ਵਾਲੀਆਂ, ਕਿਹੜੀ ਪਾਰਟੀ ਨੂੰ ਵੋਟ ਪਾਉਂਗੇ?
ਇਹੀ ਪਸੰਦ ਆ ਜੀ, ਝਾੜੂ ਵਾਲੀ।
ਨਵੀਂ?
ਹਾਂ।
ਉਹ ਕਿਵੇਂ? ਕੋਈ ਕੰਮ ਕਰ ਦੱਸੋ ਇਹਨਾਂ ਦਾ ਵੀ ਜਿਹੜਾ ਠੀਕ ਲੱਗਿਆ।
ਆਹ ਕੰਮਕਾਰ ਤਾਂ ਇਹਨਾਂ ਨੇ ਕਰੇ ਨੇ, ਲਾਈਟ ਫ੍ਰੀ ਦਿੱਤੀ ਹੈ।
ਅੱਛਾ।
ਹੋਰ ਕਿਤੇ ਜਾਂਦੇ ਆ, ਵਧੀਆ ਕੰਮ ਹੁੰਦੇ।
ਅੱਛਾ, ਤੁਸੀਂ ਪਿਛਲੀਆਂ ਵੀ ਦੇਖੀਆਂ ਨੇ ਪੰਜਾਬ 'ਚ, congress ਵੀ ਦੇਖੀ ਹੈ, akalidal ਵੀ, ਉਹਨਾਂ 'ਚ ਕਮੀਆਂ ਸੀਗੀਆਂ ਫਿਰ?
ਹੈ ਜੀ?
ਉਹਨਾਂ 'ਚ ਕਮੀਆਂ ਸੀਗੀਆਂ ਮਤਲਬ?
ਨਾ, ਕਮੀਆਂ ਤਾਂ ਉਹਨਾਂ 'ਚ ਵੀ ਕੋਈ ਨਹੀਂ ਤੀਆਂ।
ਅੱਛਾ ਅੱਛਾ।
ਹਾਂ।
ਮਤਲਬ ਉਹ ਵੀ ਠੀਕ ਸੀਗੀਆਂ?
ਹਾਂ, ਠੀਕ ਸਾਰੀਆਂ ਠੀਕ ਨੇ, ਸਾਰੀਆਂ।
ਅੱਛਾ, ਸਾਰੀਆਂ ਠੀਕ ਨੇ। ਧੰਨਵਾਦ। ਕੀ ਨਾਮ ਹੈ ਜੀ?
ਰਾਮ ਸਿੰਘ ਨਾਮ ਹੈ ਜੀ। ਹਾਂ, ਕੋਈ ਨਹੀਂ, ਰਾਮ ਸਿੰਘ ਨਾਮ ਹੈ ਜੀ।
ਠੀਕ ਹੈ। ਤੁਹਾਨੂੰ ਪਤਾ ਹੈ ਕਿ ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, ਹੁਣ ਲੋਕ ਸਭਾ ਦੀਆਂ ਚੋਣਾਂ ਨੇ, 13 ਸੀਟਾਂ ਨੇ, ਕਿਹੜੀ ਪਾਰਟੀ ਵੱਧ ਸੀਟਾਂ ਲੈ ਜੂਗੀ?
ਆਹੀ ਆਮ ਪਾਰਟੀ ਰਹਿ ਜਣੀ ਵਧੀਆ ਸੀਟਾਂ ਜੀ।
ਕਿੰਨੀਆਂ ਕੁ ਲੈ ਜੂ ਅੰਦਾਜ਼ੇ ਨਾਲ?
ਇਹ ਦੇਖੋ ਜੀ, ਉਹਨੂੰ ਪਤਾ ਹੋਈ ਅਸੀਂ ਨਾਲ ਖੜੇ ਜੀ ਅਸੀਂ ਉਹਨਾਂ ਦੇ। ਹਾਂਜੀ।
ਉਹ ਕਿਉਂ ਖੜੇ ਹੋ ਨਾਲ ਤੁਸੀਂ?
ਕੋਈ ਉਹਨਾਂ ਨੇ ਸਾਡਾ ਕੰਮ ਵਧੀਆ ਕਰਿਆ ਜੀ, ਸਾਨੂੰ ਲਾਈਟ ਦਿੰਦੇ ਰਹੇ 24 ਘੰਟੇ, ਸਾਡਾ ਕੰਮ ਚੱਲਦਾ ਰਿਹਾ ਵਧੀਆ ਜੀ।
ਠੀਕ ਹੈ।
ਹਾਂਜੀ।
ਜਿਹੜੇ ਲਾਈਟ ਦੀ ਜ਼ਿਕਰ ਕਰ ਰਹੇ ਨੇ ਸਾਰੇ ਹੀ, ਜਿਹੜੀ ਪਿਛਲੀਆਂ ਸਰਕਾਰਾਂ ਸੀ ਉਹਨਾਂ ਨੇ ਉਹਨਾਂ ਵੇਲੇ ਨਹੀਂ ਸੀ ਲਾਈਟ ਦੀ?
ਹਾਂਜੀ, ਨਾ ਜੀ, ਉਹਨਾਂ ਵੇਲੇ ਨਹੀਂ ਹੋਇਆ ਜੀ ਸਾਨੂੰ ਇਹ ਕੰਮ। ਇਹ ਲਾਈਟ 24 ਘੰਟੇ ਚੱਲਦੀ ਰਹੀ ਹੈ ਜੀ ਮੋਟਰਾਂ ਵਾਲੀ ਸਾਡੀ, ਸਾਨੂੰ ਕਿਤੇ ਰਾਤ ਨੂੰ ਬਿਸਤਰਾ ਨਹੀਂ ਕੱਟਣੀ ਪਈ ਜੀ। ਪਹਿਲਾਂ ਤਾਂ ਅਸੀਂ ਰਾਤਾਂ ਨੂੰ ਫਿਰੀ ਜਾਂਦੇ ਤੇ ਜੀ ਉੱਥੇ। ਹਾਂ।
ਜਿਹੜੇ ਆਮ ਆਦਮੀ ਪਾਰਟੀ ਨੇ ਫਿਰ ਕੈਂਡੀਡੇਟ ਉਤਾਰੇ ਨੇ, ਉਹ ਕਹਿੰਦੇ ਇਹਨਾਂ ਕੋਲ ਵਿਰੋਧੀ ਕਹਿੰਦੇ ਇਹਨਾਂ ਕੋਲ ਕੈਂਡੀਡੇਟ ਨਹੀਂ, ਇਹਨਾਂ ਨੇ ਚੱਕ ਕੇ ਮੰਤਰੀ ਉਤਾਰਤੇ।
ਹਾਂਜੀ, ਇਹ ਤਾਂ ਉਹਨਾਂ ਨੂੰ ਪਤਾ ਵੀ, ਇਹਨਾਂ ਦਾ ਸਾਨੂੰ ਪਤਾ ਨਹੀਂ ਹੈ ਜੀ।
ਅੱਛਾ ਅੱਛਾ।
ਹਾਂਜੀ।
ਉੱਪਰੋਂ ਪ੍ਰਧਾਨ ਮੰਤਰੀ ਕਿਹੜਾ ਠੀਕ ਲੱਗਿਆ, ਮੋਦੀ ਕਿ ਪਹਿਲਾਂ ਡਾਕਟਰ ਮਨਮੋਹਨ ਸਿੰਘ?
ਤਾਂ ਜੀ ਹੁਣ ਇੰਨਾ ਪਤਾ ਨਹੀਂ ਹੈ।
ਕਿਹੜਾ ਠੀਕ ਲੱਗਿਆ?
ਹਾਂਜੀ, ਹੁਣ ਤਾਂ ਅਸੀਂ ਝਾੜੂ ਵਾਲੇ ਠੀਕ ਲੱਗਦੇ ਜੀ।
ਕੀ ਨਾਮ ਹੈ ਭਾਜੀ?
ਸੁਰਿੰਦਰ ਸਿੰਘ ਜੀ।
ਪਹਿਲਾਂ ਡਾਕਟਰ ਮਨਮੋਹਨ ਸਿੰਘ ਸੀ, ਫਿਰ ਨਰਿੰਦਰ ਮੋਦੀ ਵੀ ਦੋ ਟਰਮ ਰਹੇ ਨੇ ਪ੍ਰਧਾਨ ਮੰਤਰੀ, ਉਹਨਾਂ ਚੋਂ ਕਿਹੜਾ ਠੀਕ ਲੱਗਿਆ ਵੀ ਵਧੀਆ ਲੋਕਾਂ ਦੀਆਂ ਨੀਤੀਆਂ ਦੇ ਉੱਤੇ ਚੱਲੇ ਨੇ ਜਿਹੜੇ?
ਨਹੀਂ, ਥੋੜ੍ਹਾ ਜਿਹਾ ਇਹ ਨਰਿੰਦਰ ਮੋਦੀ ਠੀਕ ਚੱਲੇ ਨੇ ਜੀ।
ਅੱਛਾ।
ਵੈਸੇ ਉਹ ਪੰਜਾਬ ਦੀ ਸਰਕਾਰ ਤਾਂ ਆਮ ਆਦਮੀ ਦੀ ਹੁਣ ਤਾਂ ਇਹੀ ਹੋਊਗੀ, ਇਹ ਸਭ ਤੋਂ ਵਧੀਆ ਸਰਕਾਰ ਆ ਜੀ। ਚਲੋ ਜਦੋਂ ਉਹਨਾਂ ਦਾ ਟਾਈਮ ਸੀ ਉਹਨਾਂ ਆਪਣਾ ਹੋ ਗਿਆ, ਹੁਣ ਤਾਂ ਅੱਗੇ ਵਾਸਤੇ ਨੂੰ ਆਮ ਆਦਮੀ ਦੀ ਸਰਕਾਰ ਆਵੇ।
ਪਿਛਲੀਆਂ ਦੇ ਤੋਂ ਸਾਰੇ ਤੰਗ ਨੇ, ਫਿਰ ਇਹ ਕਾਰਨ ਕੀ ਰਹੇ?
ਸਾਰੇ ਉਹਨਾਂ ਨੇ ਕੋਈ ਕਿਸੇ ਦੀ ਉਹ ਨਹੀਂ ਕਰੀ ਹੈਗੀ, ਕੋਈ ਲਾਈਟ ਦੀ ਨਹੀਂ ਤੀ, ਕੋਈ ਕਾਸੇ ਮੰਡੀਆਂ ਦੇ ਵਿੱਚ ਵੀ ਬਹੁਤ ਹੈਰਾਨ ਹੁੰਦੇ ਰਹੇ ਜ਼ਿਮੀਂਦਾਰ, ਹਰ ਇੱਕ ਚੀਜ਼ ਦੀ ਉਹਨਾਂ ਨੇ ਸਮੱਸਿਆ ਆਈ ਆ। ਹਾਂ,
ਮਤਲਬ ਇਹਨਾਂ ਦੇ ਉੱਤੇ ਕਾਰਵਾਈਆਂ ਵੀ ਹੋ ਰਹੀਆਂ ਸੀ ਮਾਨ ਸਰਕਾਰ ਆਉਣ ਤੋਂ ਬਾਅਦ, ਉਹ ਮੰਨਦੇ ਹੋ ਵੀ ਸਹੀ ਹੋ ਰਹੀਆਂ ਸੀਗੀਆਂ, ਜਿਵੇਂ ਵਿਜੀਲੈਂਸ ਦੀਆਂ ਕਾਰਵਾਈਆਂ ਹੋਈਆਂ ਨੇ?
ਹਾਂਜੀ ਹਾਂ, ਮਾਨ ਸਰਕਾਰ ਤੇ ਹਾਂ ਉਹ ਸਹੀ ਹਾਂਜੀ, ਉਹ ਸਹੀ ਤੀਆਂ।
ਨਹੀਂ ਨਹੀਂ, ਵਿਰੋਧੀਆਂ ਤੇ। ਧਰਮਸੋਤ ਨੇ ਤੁਹਾਡੇ ਇੱਧਰੋਂ ਹੈ ਨਾ?
ਹਾਂਜੀ, ਉਹਨਾਂ ਨੇ ਬਹੁਤ ਉਹ ਕਰਿਆ ਉਰੋਂ ਧਰਮਸੋਤ ਨੇ, ਉਹਨਾਂ ਨੇ ਵਜ਼ੀਫੇ ਖਾਧੇ।
ਹਾਂ, ਬੱਚੇ ਖੜੇ ਨੇ ਹਨਾ, ਵਜ਼ੀਫਿਆਂ ਦੀ ਸਮੱਸਿਆ ਬਹੁਤ ਆਈ ਹੈ, ਉਹ ਹਜੇ ਕੇਸ ਰਹਿੰਦਾ, ਬਾਕੀਆਂ ਦੇ ਵਿੱਚ ਤਾਂ ਗ੍ਰਿਫਤਾਰੀ ਹੋ ਚੁੱਕੀ ਹੈ।
ਦੇਵ ਮਾਨ ਜੀ ਉਹ ਨੇ ਬਹੁਤ ਉਹ ਕਰ ਰਹੇ ਨੇ।
ਆਉਂਦੇ ਨੇ ਦੇਵ ਮਾਨ ਉਰੇ?
ਹਾਂਜੀ ਹਾਂ, ਆਉਂਦੇ ਨੇ ਜੀ।
ਅੱਛਾ, ਧਰਮਸੋਤ ਕਿੰਨਾ ਕੁ ਆਏ ਨੇ ਉਰੇ?
ਪੂਰੀ ਪੁੱਛਦੇ ਨੇ। ਉਹ ਨਹੀਂ ਆਏ ਜੀ, ਉਹ ਤਾਂ ਬਿਲਕੁਲ ਨਾ ਜੀ, ਉਹਨਾਂ ਦਾ ਜਮਾਂ ਹੀ ਬਿਲਕੁਲ ਨਹੀਂ ਪੁੱਛਿਆ ਜੀ।
ਤੁਹਾਡੇ ਐਮਪੀ ਨੇ ਜਿਹੜੇ ਹੁਣ ਸੀਗੇ, ਉਹ ਆਉਂਦੇ ਰਹੇ ਨੇ ਉਰੇ?
ਜਿਹੜੇ ਹੁਣ ਤੇ ਨਹੀਂ ਜੀ,
ਪਤਾ ਹੀ ਨਹੀਂ ਲੋਕਾਂ ਨੂੰ ਹੈ ਨਾ।
ਨਾ ਜੀ, ਕਿਸੇ ਨੂੰ ਪਤਾ
ਨਹੀਂ। ਲੀਡਰ ਵੋਟ ਲੈ ਕੇ ਨਿਕਲ ਜਾਂਦੇ ਨੇ, ਮੁੜ ਕੇ ਆਉਂਦੇ ਨਹੀਂ, ਫਿਰ ਲੋਕ ਵਿਸ਼ਵਾਸ ਕਿਵੇਂ ਕਰਨਾ?
ਵਿਸ਼ਵਾਸ ਫਿਰ ਇਹ ਤਾਂ ਜਾਣੀ ਜਿਵੇਂ ਹੁਣ ਆਮ ਆਦਮੀ ਹੈ ਜੀ, ਇਹ ਤਾਂ ਬਹੁਤ ਇਹਨਾਂ ਨੇ ਦੇਵ ਮਾਨ ਜੀ ਆਉਂਦੇ ਰਹੇ ਨੇ, ਹੋਰ ਉਹ ਹੁਣ ਵੀ ਜ਼ਿਆਦਾਤਰ ਘੱਟ ਤੋਂ ਘੱਟ 13 ਸੀਟਾਂ ਦੇ ਵਿੱਚੋਂ 10-11 ਸੀਟਾਂ ਆਮ ਆਦਮੀ ਦੀਆਂ ਆਉਣਗੀਆਂ ਜੀ।
10-11?
ਹਾਂ ਜੀ।
ਬਾਕੀ ਕਿਹਦੇ ਕੋਲ ਜਾਣਗੀਆਂ?
ਬਾਕੀ ਦੇਖੋ ਦੋ ਇਹ ਲੈ ਜਾਣਗੇ ਵੰਡਵੀਆਂ BJP.
ਰਹਿ ਗਏ ਤਿੰਨ।
ਹਾਂ ਜੀ।
akalidal ਨੂੰ ਕਿੰਨੀਆਂ ਕੁ ਆ ਜਾਣਗੀਆਂ?
akalidal ਨੂੰ ਤਾਂ ਮੈਨੂੰ ਲੱਗਦਾ ਇੱਕ ਇੱਕ ਆਊ ਜੀ।
ਇੱਕੇ ਦੇ
ਇਹਨਾਂ ਨੇ ਤਾਂ ਨਹੀਂ, ਇਹਨਾਂ ਨੇ ਤਾਂ ਬਹੁਤ ਉਹ ਕਰਿਆ ਇਹ।
BJP ਜੇ ਮਤਲਬ ਇਹ ਗੱਠਜੋੜ ਕਰਦੇ ਨੇ BJP akalidal ਨਾਲ ਫਿਰ?
ਬਾ ਫਿਰ ਦੋ ਲੈ ਜਾਣਗੇ ਜੀ। ਹਾਂ।
ਇਹ ਜਿਹੜੇ ਮਤਲਬ ਘਰ ਵਾਪਸੀ ਹੋਈ ਹੈ ਬੀਬੀ ਜਗੀਰ ਕੌਰ, ਕਹਿੰਦੇ ਸੀ ਅਸੀਂ ਜਾਣਦੇ ਨੇ ਜਿੰਨਾ ਚਿਰ Sukhbirbadal ਪ੍ਰਧਾਨਗੀ ਨਹੀਂ ਛੱਡਦਾ ਫੇਰ ਚਲੇ ਗਏ ਢੀਂਡਸਾ ਤੇ ਬੀਬੀ ਜਗੀਰ ਕੌਰ, ਉਹ ਕੀ ਉਹਨੂੰ ਕਿਵੇਂ ਦੇਖਦੇ ਹੋ?
ਇਹ ਤਾਂ ਸਭ ਰਲੇ ਪਏ ਨੇ ਜੀ, ਇਹ ਤਾਂ ਸਭ ਇਹਨਾਂ ਦੀ ਆਪਸ ਵਿੱਚ ਹੀ ਆ, ਇਹਨੂੰ ਪਾਰਟੀ ਨੂੰ ਉਹ ਕਰਨ ਵਾਸਤੇ ਆ ਆਮ ਆਦਮੀ ਨੂੰ।
ਅੱਛਾ।
ਹਾਂ ਜੀ, ਸਭ ਤੋਂ ਵਧੀਆ ਆਮ ਇਹ ਸਰਕਾਰ ਆ।
ਧੰਨਵਾਦ। ਕੀ ਨਾਮ ਬਾਬਾ ਜੀ?
ਸ਼ੇਰ ਸਿੰਘ ਜੀ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ?
ਉਹ ਅਸੀਂ ਤਾਂ ਦੇਖੋ ਸਾਰੇ ਸਾਡਾ ਪਿੰਡ ਨਗਰ ਆਲੇ ਦੁਆਲਾ ਏਰੀਆ ਸਾਰਾ ਆਮ ਆਦਮੀ ਪਾਰਟੀ ਮੇ ਚਾਹੁੰਦਾ। ਇਹਦੇ ਵਰਗੀ ਤਾਂ ਪਾਰਟੀ ਨਹੀਂ ਆਉਣੀ। ਹੁਣ ਤਾਂ ਲੋਟੂ ਟੋਲੇ ਇਕੱਠੇ ਹੋਏ ਵੇ ਤੇ ਸਾਰੇ, ਕਦੇ ਉਹ ਬਣ ਗਿਆ, ਉਹ ਬਣ ਗਿਆ, ਉਹ ਬਣ ਗਿਆ। ਇਹਨਾਂ ਤਾਂ ਆਪਦਾ ਬਦਲਾਅ ਪਾਇਆ, ਆਪਣੇ ਨੇ ਖਾਣ ਵਾਸਤੇ ਕੰਮ ਕਰੇ ਵੇ ਤੇ ਇਹ ਪਾਰਟੀ ਵਰਗੀ ਤਾਂ ਪਾਰਟੀ ਨਹੀਂ ਹੈ ਕੋਈ।
ਤੁਸੀਂ ਤੁਹਾਡਾ ਸਾਰਾ ਪਿੰਡ ਹੀ ਉਧਰ ਨੂੰ?
ਸਾਰਾ ਪਿੰਡ ਸਾਰਾ ਹੀ ਉਧਰ ਹੋਊਗਾ। ਲਾਈਟਾਂ ਦੀ ਸੁਵਿਧਾ ਕਰਤੀ, ਮੌਜ ਕਰਦੇ ਨੇ ਲੋਕ ਸਾਰੇ। 24 ਘੰਟੇ ਲਾਈਟ ਨਹੀਂ ਜਾਂਦੀ, ਨਾ ਮੋਟਰ ਵਾਲੀ ਜਾਵੇ ਨਾ ਇਹ ਜਾਵੇ। ਇਹ ਤਾਂ ਪੱਕਾ ਗਾਹਾਂ ਨੂੰ ਫੇਰ ਵੀ ਆਇਆ ਖੜਾ ਹੈ। ਚਲੋ ਹੁਣ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਦਾ ਤਵੇ ਲਾਉਣੀ ਨੇ, ਇਹ ਐਂ ਕਰਦੇ ਨੇ, ਐਂ ਕਰਦੇ ਨੇ।
akalidal ਵਾਲੇ ਕਹਿੰਦੇ ਵੀ ਅਸੀਂ ਪੰਜਾਬ ਜਾਓ ਯਾਤਰਾ ਸ਼ੁਰੂ ਕਰੀ, ਪੰਜਾਬ ਬਚਾਓ ਪੰਜਾਬ ਬਚਾਓ ਯਾਤਰਾ ਸ਼ੁਰੂ ਕਰੀ ਹੋਈ ਹੈ ਉਹਨਾਂ ਨੇ। ਉਹ ਕਹਿੰਦੇ Bhagwant Mann ਨੇ ਪੰਜਾਬ ਖਤਰੇ 'ਚ ਪਾਤਾ।
ਉਹ ਤਾਂ ਆਪਦੇ ਬਚਾਉਣ ਵਾਸਤੇ ਫਿਰਦੇ ਨੇ, ਉਹਨਾਂ ਨੇ ਕੋਈ ਨਹੀਂ ਬਚਾਓ ਕਰਿਆ। ਜਿਹਦਾ ਕੰਮ ਤਕੜਾ ਹੋਣਾ ਉਹ ਹਿੱਸਾ ਪਾ ਲੈਣਾ, ਪਰ ਉਹਨੇ Sukhbirbadal ਨੇ ਕਰਿਆ ਕੀ? ਕੁਛ ਵੀ ਨਹੀਂ ਕਰਿਆ ਹੈਗਾ।
ਪ੍ਰਕਾਸ਼ ਬਾਦਲ ਠੀਕ ਸੀ ਜਦੋਂ ਪਹਿਲਾਂ?
ਉਹ ਆਹੋ, ਉਹ ਜਾਣੀ ਉਹ ਵੀ ਥੋੜ੍ਹਾ ਜਿਹਾ ਕੁਛ ਕਰ ਗਿਆ ਵਿਚਾਰਾ।
ਉਹ ਸਾਰਾ ਉਸ ਉਹਦਾ ਵਧੀਆ ਕਰਿਆ ਵਾ, ਇਹਨੇ ਰੋਲਤਾ, ਇਹਨੇ ਕਰਿਆ ਕੁਛ ਨਹੀਂ। ਇਹ ਤਾਂ ਜਿਹਦਾ ਦੇਦਾ ਉਹ ਹਿੱਸਾ ਪਾ ਲੈਂਦਾ ਸੀ ਵੀ ਜਿਹੜੀ ਕੰਪਨੀ ਨੂੰ ਤਗੜੀ ਨਹੀਂ ਸੀ।
ਮਤਲਬ ਪਾਰਟੀ ਦਾ ਸਭ ਤੋਂ ਵੱਧ akalidal ਦਾ ਨੁਕਸਾਨ ਕਿਹੜੇ ਬੰਦੇ ਨੇ ਕਰਿਆ, ਇਹ ਦੱਸੋ।
ਇਸੇ ਹੀ ਨਹੀਂ ਕਰਿਆ ਸਾਰਾ ਨੁਕਸਾਨ ਤਾਂ ਆਇਆ Sukhbirbadal ਨੇ ਇਹ ਤਾਂ ਸਭ ਨੂੰ ਪਤਾ ਹੀ ਹੈ।
ਇਹ ਤਾਂ ਹੁਣ ਪੰਜਾਬ ਵਿਚਾਰ
ਹਾਂ,
ਤੁਹਾਡੇ ਕੈਪਟਨ ਅਮਰਿੰਦਰ ਸਿੰਘ ਇੱਧਰ ਦੇ ਸੀਗੇ, ਕੈਪਟਨ ਅਮਰਿੰਦਰ ਸਿੰਘ ਇੱਧਰ ਦੀ ਸੀ, 4.75 ਸਾਲ ਮੁੱਖ ਆਉਂਦੇ ਸੀ ਉਰੇ,
ਸਿੰਘ ਵੀ ਉਹ ਵੀ ਠੀਕ ਸੀ, ਪਰ ਉਹਨੇ ਕਰਿਆ ਕੁਛ ਨਹੀਂ। ਉਹਦਾ ਆਪਦੀ ਕੋਠੀ ਚੋਂ ਨਹੀਂ ਬਾਹਰ ਆਉਂਦਾ ਸੀ, ਉਹਨੇ ਨਹੀਂ ਕੁਛ ਕਰਿਆ ਹੈ ਕਿਸੇ ਵੀ ਲਈ। ਉਹਨੇ ਤਾਂ ਬਸ ਉਹ ਕਲੀਨ ਚਿੱਟ ਦੇ ਦੀ ਉਹ ਉਹਨੂੰ ਆਪਣਾ ਉਹ ਸਾਧੂ ਨੂੰ, ਲੈ ਜੀ ਇਹਨੇ ਕੋਈ ਪੈਸਾ ਨਹੀਂ ਖਾਧਾ ਹੈ।
ਤੁਹਾਡੇ ਏਰੀਏ ਦਾ ਸੀ ਸਾਧੂ ਸਿੰਘ।
ਉਹ ਦੇ ਲੈ ਕਿੰਨੇ ਆ ਜਵਾਕ ਖੜੇ, ਸਭ ਦੇ ਵੀ ਖਾ ਗਿਆ, ਗੱਲ ਗੱਲ ਖਾ ਗਿਆ ਅੱਬਾ ਕੀ ਉਹ ਜੰਗਲਾਟ ਮਾਰ।
ਗਏ ਹੋ ਉਹਦੇ ਕੋਲ ਫਿਰ ਸਾਰੇ ਜਣੇ?
ਹੈ ਜੀ, ਉਹ ਜਾ ਕੇ ਕਹਿੰਦਾ ਜੋ ਉੱਥੇ ਜੱਦਾ ਚਿਰ ਉਹ ਮੌਜੂਦਾ ਰਿਹਾ ਉਹਨਾਂ ਚਿਰ ਤਾਂ ਵੀ ਬਣ ਨਹੀਂ ਦਿੰਦਾ ਸੀ ਉੱਥੇ ਹੈ।
ਗਏ ਸੀ ਤੁਸੀਂ ਉਹਦੇ ਕੋਲ ਸਾਰੇ?
ਕਿਸੇ ਰਾਸ਼ਨ ਕਾਰਡ ਉਹਨੇ ਨਹੀਂ ਬਣ ਦਿੱਤਾ। ਕੰਮ ਉਹਨੇ ਕਰਿਆ ਕਿਹੜਾ ਚੱਜਦਾ, ਉਹਨੇ ਕਿਸੇ ਨੇ ਕੰਮ ਕਰਿਆ। ਯਾਨੀ ਆਮ ਪਾਰਟੀ ਠੀਕ ਹੈ।
ਕਿੰਨੀਆਂ ਕੁ ਸੀਟਾਂ ਲੈ ਜਾਣਗੇ ਪੰਜਾਬ ਚੋਂ 13 ਚੋਂ?
ਉਹ ਇਹ ਤਾਂ ਮੈਨੂੰ ਤਾਂ ਐਂ ਲੱਗਦਾ ਇਹ ਅਕਾਲੀਆਂ ਨੂੰ congress ਦਾ ਇੱਕ ਨਦੀ ਮਿਲੂ, ਇਹਦਾ ਇਹੀ ਲੈ ਜੂ ਸਾਰੀਆਂ।
ਅੱਛਾ, ਤੁਸੀਂ 12 ਦੇ ਰਹੇ ਹੋ?
ਹਾਂ, ਬਸ 12 ਹੀ ਦਿੰਦੇ ਹਾਂ ਅਸੀਂ ਤਾਂ। ਆਪਾਂ ਤਾਂ ਕਹਿੰਦਾ ਤਾਂ ਬੰਦਾ ਹੀ ਬਹੁਤ ਵਧੀਆ ਮੇਰਾ।
ਆ ਜਾਓ ਅੱਗੇ ਨੂੰ ਜੀ।
ਇਹ ਤਾਂ ਵਿਰੋਧੀ ਦਾ ਕੀ ਹੁੰਦਾ ਹੈ? ਹਾਂ, ਉਹਦਾ ਤਵੇ ਲਾਉਂਦੇ ਨੇ ਉਹਨਾਂ ਤੇ।
ਠੀਕ ਹੈ।
Bhagwant Mann ਐਂ ਕਹਿੰਦਾ, ਭਗਵੰਤ ਵਰਗਾ ਬੰਦਾ ਕਿੱਥੇ ਸੁੱਚਾ। ਦੇਖੋ, ਮੈਂ ਕੱਲ੍ਹ ਸੁਣਿਆ ਕਈ ਜਨਾਨੀਆਂ ਹਸਪਤਾਲ 'ਚ ਆਪਣਾ ਟੈਸਟ ਕਰਵਾ ਕੇ ਆਈਆਂ, 18-1800 ਰੁਪਈਆ ਬਾਹਰ ਲੱਗਦਾ ਸੀ, ਉਹਨਾਂ ਦੀ ਪੰਜੀ ਨਹੀਂ ਲੱਗੀ ਹੈਗੀ। ਫਿਰ ਇੱਦੋਂ ਉੱਪਰ ਦੀ ਵਧੀਆ ਕੰਮ ਕੀ ਹੋਊਗਾ?
ਦਵਾਈਆਂ ਮਿਲ ਜਾਂਦੀਆਂ ਨੇ ਸਾਰੀਆਂ ਅੰਦਰ
ਫਰੀ? ਕੀ ਹੈ ਕਹਿਣਾ, 100% ਇੱਕ ਇਹਨਾਂ ਦੀ ਗੋਲੀ ਨਹੀਂ ਮਿਲੀ, ਪਰ ਪੂਰੀ ਦਵਾਈ ਮਿਲਦੀ ਹੈ। ਉਹਨਾਂ ਵਿਰੋਧੀਆਂ ਦਾ ਕੀ ਹੈ, ਕੁਛ ਕਹੀ ਜਾਣ ਚਾਹੇ ਉਹਦਾ। ਇਹਦੇ ਵਰਗਾ ਕੰਮ ਤਾਂ ਕੋਈ ਕਰਦਾ ਨਹੀਂ। ਇਹ ਸਾਫ ਸੁਥਰਾ ਬੰਦਾ ਹੈ। ਸਭ ਲਵੇੜੂ ਨੇ ਜਿੰਨੇ ਹੋ ਰਹੇਗੇ, ਸਭ ਖਾਊ ਪੀਣ ਨੇ।
ਪ੍ਰਧਾਨ ਮੰਤਰੀ ਦੱਸੋ ਵੀ ਡਾਕਟਰ ਮਨਮੋਹਨ ਸਿੰਘ ਠੀਕ ਸੀ ਪਹਿਲਾਂ ਜਾਂ ਨਰਿੰਦਰ ਮੋਦੀ ਜਿਹੜੇ ਹੁਣ ਰਹੇ ਨੇ?
ਦੇਖੋ, ਗੱਲ ਤਾਂ ਇਹ ਹੈ, ਜਿਹੜਾ ਮੋਦੀ ਹੈ ਇਹ ਭਾਈ ਗਰੀਬ ਤਾਕੇ ਵਾਸਤੇ, ਇੱਧਰ ਦੂਏ ਦੇਸ਼ਾਂ ਵਾਸਤੇ ਵਧੀਆ। ਚਲੋ ਜ਼ਿਮੀਂਦਾਰਾਂ ਨੂੰ 2-2 ਹਜ਼ਾਰ ਰੁਪਈਆ ਪਾਉਂਦਾ ਵੀ ਹੈ। ਜਾਣੀ ਆਪਦੇ ਜਿੱਥੇ ਠੀਕ ਹੈ ਤੇ ਤਾਂ ਸਭ ਨੂੰ ਐਂ ਲੱਗਦਾ ਉਹਦੇ ਇਲਾਕੇ ਨੂੰ, ਆਪਾਂ ਨੂੰ ਵੀ ਚਲੋ ਠੀਕ ਹੈ। ਚਲੋ ਵਧੀਆ, ਮੋਦੀ ਵੀ ਠੀਕ ਕੰਮ ਕਰਦਾ, ਜਿਹੜੀਆਂ ਜਨਾਨੀਆਂ ਨੂੰ ਆਪਣਾ ਫਰੀ ਸਿਲੰਡਰ ਦੇ ਤੇ ਆ ਫੇਰ ਬਾਕੀ ਕਦੇ ਪੈਸੇ ਵੀ ਪਾਉਣ ਦਾ ਖਾਤੇ ਵੀ ਲਾਲ ਕਾਪੀਆਂ ਕਰਵਾ ਲਈਆਂ, ਇਹਨਾਂ 'ਚ ਵੀ ਪਾਤੇ, ਜਾਣੀ ਉਹ ਵੀ ਠੀਕ ਹੈ ਮੋਦੀ ਵੀ ਵਧੀਆ।
ਬਾਬਾ ਜੀ, ਤੁਹਾਡਾ ਕੀ ਨਾਮ ਹੈ?
ਗੁਰਮੇਲ ਹੈ
ਤੁਸੀਂ ਕਿਹਨੂੰ ਪਸੰਦ ਕਰਦੇ ਹੋ, ਕਿਹੜੀ ਪਾਰਟੀ ਨੂੰ?
ਬਸ ਇਹ ਐਸੇ ਜਦੋਂ ਇਹਨਾਂ ਨੇ ਕਿਹਾ।
ਕਿਹਨਾਂ ਨੇ ਕਿਹਾ?
ਝਾੜੂ ਵਾਲੇ ਨੇ ਜੀ।
ਇਕੱਠੇ ਤੁਹਾਡੇ ਸਾਥੀ ਨੇ ਉਹ?
ਹਾਂ।
ਅੱਛਾ, ਪੱਕੇ ਆੜੀ ਨੇ?
ਹਾਂਜੀ।
ਅੱਛਾ, ਜੇ ਜਿਵੇਂ ਉਹ ਕਹਿਣਗੇ ਉਵੇਂ ਕਰੋਗੇ?
ਹਾਂਜੀ, ਉਹ
ਪਿਛਲੀਆਂ ਨਹੀਂ ਫਿਰ ਠੀਕ ਲੱਗੀਆਂ?
ਨਾ ਜੀ, ਪਿਛਲੀ ਕੋਈ ਠੀਕ ਨਹੀਂ ਲੱਗੀ। ਪਿਛਲੇ ਦਾ ਸਾਰਾ ਕੁਛ ਨਹੀਂ।
ਅੱਛਾ।
ਹਾਂ, ਕੀ ਸਾਰਾ
ਕੋਈ ਕੰਮ ਨਹੀਂ ਕਰਿਆ ਉਹਨਾਂ ਨੇ? ਉਹ ਕਹਿੰਦੇ ਕੰਮ ਹੀ ਸਾਰੇ ਅਸੀਂ ਕਰ ਗਏ।
ਕੀ ਕਿੱਥੇ ਜਾ ਰਿਹਾ? ਲਾਈਟ ਕੋਈ ਨਹੀਂ। ਹੈਰਾਨਗੀ ਆਉਂਦੀ ਰਾਤਾਂ ਨੂੰ ਜਾਂਦੇ, ਕਦੇ 2 ਘੰਟੇ ਆ ਗਈ, ਕਦੇ ਘੰਟਾ ਆ ਗਈ, ਕਦੇ ਭਜਾਈ ਦੀ, ਕਦੇ ਨਾ ਭਜਾਈ, ਫਿਰੀ ਜਾਂਦੇ।
ਠੀਕ ਹੈ।
ਤੇ ਹੁਣ ਤਾਂ ਆਮ ਹੈ ਕੁੜੀ ਚੋਦੀ, ਨਾ ਕਿਸੇ ਰਾਤ ਨੂੰ ਜਾਣਾ ਨਾ ਕਿਸੇ ਦਿਨ ਨੂੰ ਜਾਣਾ, ਬੈਠੇ ਆ ਆਪਣੇ ਅੰਦਰ ਹੀ ਪਏ ਆ, ਮੋਟਰ ਦੀ ਸੁੱਚ ਲਾਇਆ ਦੀ ਹੈ। ਹਾਂ।
ਧੰਨਵਾਦ ਜੀ। ਕੀ ਨਾਮ ਹੈ ਵੀਰੇ?
ਗੁਰਦੇਵ ਸਿੰਘ ਜੀ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਹੈ?
ਆਮ ਪਾਰਟੀ ਇਹੀ।
ਉਹ ਕਿਵੇਂ, ਕੀ ਚੀਜ਼ ਠੀਕ ਲੱਗੀ ਉਹਨਾਂ ਦੀ?
ਸਭ ਕੁਝ ਇਹਦਾ ਠੀਕ ਲੱਗਾ ਜੀ। ਹਾਂ ਜੀ।
ਪਿਛਲਿਆਂ ਦੇ ਵਿੱਚ ਕਮੀ ਕੀ ਸੀ ਫਿਰ?
ਜੋ ਕੁਝ ਇਹਨੇ ਦੱਸਤਾ ਸਭ ਕੁਝ ਹੋਈ, ਕਮੀਆਂ ਨੇ ਜੀ। ਹਾਂਜੀ ਹਾਂਜੀ।
ਤਾਂ ਨੌਜਵਾਨ ਜਿਹੜੇ ਖੜੇ ਨੇ ਉਹ ਤਾਂ ਭੱਜ ਰਹੇ ਨੇ। ਬੋਲੂਗਾ ਕੋਈ ਤੁਹਾਡੇ ਚੋਂ?
ਤਾਂ ਕੁਝ ਲੇਡੀਜ਼ ਨੇ ਜਿਹੜੀਆਂ ਉਹ ਵੀ ਖੜੀਆਂ ਨੇ। ਮਾਤਾ ਜੀ, ਮਾਤਾ ਜੀ ਆ ਜਾਓ। ਕੀ ਨਾਮ ਹੈ ਜੀ?
ਗੁਰਮੇਲ ਕੌਰ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਲੱਗੀ ਆ ਸਾਰੀਆਂ ਚੋਂ?
ਝਾੜੂ ਵਾਲੀ ਚੰਗੀ ਲੱਗੀ।
ਪਹਿਲਾਂ ਵਾਲੇ ਨਹੀਂ ਲੱਗੇ?
ਨਾ, ਸਾਨੂੰ ਕਿਸੇ ਨੇ ਨੀ ਕੁਛ ਕਰਿਆ ਹੈਗਾ। ਸਾਡਾ ਝਾੜੂ ਵਾਲੇ ਨੇ ਗਰੀਬਾਂ ਨੂੰ ਆਟਾ ਉਟਾ ਵੀ ਲਾਤਾ, ਕਣਕ ਵੀ ਦਿੰਦੇ ਨੇ।
ਅੱਛਾ।
ਉਹ ਸਾਡਾ ਵੀ ਫਾਇਦਾ ਵੀ ਕਹਿੰਦੇ ਵੀ ਕੋਈ ਵੀ ਕਿਹੜੀ ਜਨਾਨੀਆਂ ਨੇ ਵੀ ਉਹਨੂੰ ਅਸੀਂ 1000 ਰੁਪਈਆ ਵੀ ਪਾ ਦਾਂਗੇ ਖਾਤਿਆਂ 'ਚ, ਵੀ ਅਸੀਂ ਉਹ ਵੀ ਪਾ ਦਾਂਗੇ।
ਅੱਛਾ। ਮਤਲਬ ਕੀ ਲੱਗਦਾ ਤੁਹਾਨੂੰ ਵੀ ਜਿਹੜੀ ਹੁਣ ਨਵੀਂ ਪਾਰਟੀ ਹੈ ਵੱਧ ਸੀਟਾਂ ਲੈ ਜੂ ਪੰਜਾਬ ਚੋਂ?
ਇਹ ਵੀ ਪਤਾ ਨਹੀਂ ਕਿਹੜੀ ਲੈ ਕੇ ਜਾਊਗੀ। ਅੱਛਾ, ਕਹਿੰਦੇ ਵੀ ਝਾੜੂ ਵਾਲੀ ਜਿੱਤੂਗਾ।
ਧੰਨਵਾਦ। ਤੁਹਾਡਾ ਕੀ ਨਾਮ ਹੈ ਜੀ?
ਗੁਰਮੀਤ ਕੌਰ ਹੈ ਜੀ।
ਤੁਸੀਂ ਪਹਿਲਾਂ akalidal, congress, BJP ਦੇਖੀ ਹੈ, ਹੁਣ ਆਮ ਆਦਮੀ 2 ਸਾਲਾਂ ਤੋਂ ਦੇਖ
ਸਾਰੀ ਆਈ ਹੈ ਵੀ ਸਾਨੂੰ ਤਾਂ ਸਾਰੀ ਉਹ ਵਧੀਆ ਲੱਗੀ ਹੈ। ਜਾਣੀ ਇਹ ਆਮ ਆਦਮੀ ਪਾਰਟੀ ਵਾਲਿਆਂ ਨੇ ਕੁਝ ਨਹੀਂ ਕਰਿਆ ਹੈਗਾ, ਨਰੇਗਾ ਚ ਨੋ ਵੀ ਕੱਢਤਾ।
ਅੱਛਾ।
ਇਹ ਜਿਹੜੇ ਸਾਡੇ ਮੁਰਲੇ ਹੈਗੇ ਨੇ, ਮੁਰਲਿਆਂ ਕੀ ਚੱਲਦੀ ਹੈ ਵੀ ਨਹੀਂ ਵੀ ਸਾਨੂੰ ਤਾਂ ਕੁਝ ਨਹੀਂ ਮਿਲਦਾ ਹੈਗਾ, ਜਿਨ੍ਹਾਂ ਨੂੰ ਮਿਲਦਾ ਬਹੁਤ ਕੁਝ ਮਿਲਦਾ। ਜਾਣੀ ਇਹ ਕਿ ਸਿਲੰਡਰ ਦੇ ਬਗੈਰ ਹੋਰ ਤਾਂ ਕੁਝ ਨਹੀਂ ਮਿਲਦਾ ਹੈਗਾ। ਲਾਲ ਕਾਪੀਆਂ ਵੀ ਬੰਦ ਨੇ।
1000 ਰੁਪਇਆ ਭਗਵੰਤ ਮਾਨ ਤੁਹਾਨੂੰ ਕਹਿੰਦਾ ਸੀ।
ਪਵਾਇਆ ਜੀ, ਹਜੇ ਪਵਾਇਆ ਨਹੀਂ, ਪਤਾ ਨਹੀਂ ਭਾਵੇਂ ਪਾਊਗਾ ਕਿ ਨਹੀਂ, ਆਪਾਂ ਇਹ ਨਹੀਂ।
ਤੁਹਾਨੂੰ ਉਮੀਦ ਲੱਗਦੀ ਹੈ ਵੀ 3 ਸਾਲਾਂ 'ਚ ਦੇ ਦੇਣਗੇ?
ਜਦੋਂ ਅੱਜ ਲੱਗ ਤਾਂ ਦਿੱਤੇ ਨਹੀਂ, ਹੁਣ ਕਿੱਥੇ ਦੇਣਗੇ?
ਅੱਛਾ।
ਹਾਂਜੀ।
ਹੋਰ ਤੁਹਾਡੀ ਕੀ ਜਿਹੜੀ ਸਮੱਸਿਆ ਹੈ ਇਸ ਤੋਂ ਇਲਾਵਾ?
ਸਮੱਸਿਆ ਤਾਂ ਐਂ ਆ ਵੀ ਗਰੀਬੀ ਦਾ ਵਿੱਚ ਆ ਜੀ। ਹੁਣ ਮਕਾਨਾਂ ਕਾ ਉਹ ਲੈ ਗਏ ਤੇ ਫਾਰਮ ਭਰਾ ਕੇ ਉਹ ਵੀ ਵਾਪਸ ਕਰ ਗਏ ਜੀ।
ਮਤਲਬ ਤੁਹਾਡਾ ਕੱਚਾ ਮਕਾਨ ਆ ਜੀ ਵੀ?
ਹਾਂਜੀ ਹਾਂਜੀ।
ਅੱਛਾ, ਉਹ ਵੀ ਪੱਕਾ ਨਹੀਂ ਹੋਇਆ?
ਉਹ ਵੀ ਪੱਕਾ ਨਹੀਂ ਜੀ, ਜਾ ਕੇ ਦੇਖ ਲਓ ਜੇ ਨਹੀਂ ਵੀ ਜੇ ਤਸੱਲੀ ਨਹੀਂ ਆਉਂਦੀ ਤੁਹਾਨੂੰ। ਹਾਂਜੀ, ਕੋਈ ਵੀ ਕੰਮ ਨਹੀਂ ਬਣਿਆ ਹੈਗਾ ਜੀ। ਨਹੀਂ ਜੇ ਪਹਿਲਾਂ ਆਪਣਾ ਇਹ ਬਾਦਲ ਸਾਹਿਬ ਬਣਿਆ ਤੇ ਚੱਲ ਆਟਾ ਦਾਲ ਦਿੰਦਾ ਤੇ ਸਭ ਨੂੰ ਦਿੱਤੀ ਆ, ਐਵੇਂ ਨਹੀਂ ਕਹਿੰਦੇ ਕਿ ਵੀ ਦਿੱਤੀ ਨਹੀਂ ਹੈਗੀ, ਪਰ ਹੁਣ ਤੋਂ ਚੱਲ।
ਤੁਸੀਂ ਮਤਲਬ parkashsinghbadal ਨੂੰ ਯਾਦ ਕਰਦੇ ਹੋ ਅੱਜ ਵੀ?
ਹਾਂਜੀ, ਉਹ ਜਾਣੀ ਜੋ ਉਹ ਕਰ ਗਿਆ ਉਹ ਵੀ ਵਧੀਆ ਕਰ ਗਿਆ, ਜਿਹੜੇ ਇਹ ਕਰ ਰਹੇ ਨੇ ਇਹ ਵੀ ਆਪਦੀ ਪਸੰਦ ਕੇ ਕਰ ਰਹੇ ਨੇ।
ਧੰਨਵਾਦ ਜੀ।
ਹਾਂਜੀ।
ਤਾਂ ਇਹ ਸਨ ਪਿੰਡ ਰਾਜਪੁਰਾ ਦੇ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ, ਤੇ ਜ਼ਿਆਦਾਤਰ ਲੋਕਾਂ ਨੇ ਜਿਹੜੀ ਰਾਏ ਆ ਉਹ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਦਿੱਤੀ ਹੈ। ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਸਥਿਤੀ ਹੈ ਜਿਹੜੀ ਉਹ ਚੋਣਾਂ ਦੇ ਵਿੱਚ ਕੀ ਰਹਿੰਦੀ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Patiala.